राइट और मैं ਤੁਹਾਨੂੰ ਦੂਸਰੀ ਗੱਲ ਦੱਸਦਾ ਕਿ ਇੱਕ ਪੀਸੀਓਡੀ ਦਾ ਪ੍ਰੋਬਲਮ ਔਰ ਇੱਕ ਲਿਕੋਰੀਆ ਦਾ ਪ੍ਰੋਬਲਮ ਇਹ ਦੋ ਪ੍ਰੋਬਲਮ ਬਹੁਤ ਜ਼ਬਰਦਸਤ ਨੇ ਔਰ ਜਿਸ ਵੀ ਮੇਰੀ ਮਾਤਾ ਭੈਣ ਨੂੰ ਹੋ ਜਾਂਦੀਆਂ ਨੇ ਪ੍ਰੋਬਲਮ ਸੱਚ ਜਾਣਿਓ ਕਿ ਇੱਕ ਤਾਂ ਉਹ ਦੱਸਦੀਆਂ ਨਹੀਂ ਕਿਸੇ ਨੂੰ ਜਲਦੀ ਕੱਲ ਹੀ ਨਹੀਂ ਕਰਦੀਆਂ ਔਰ ਫਿਰ ਜੇ ਗੱਲ ਕਰਦੀਆਂ ਵੀ ਨੇ ਤਾਂ ਉਹ ਕੋਈ ਸਹੀ ਢੰਗ ਦੀ ਟ੍ਰੀਟਮੈਂਟ ਨਹੀਂ ਮਿਲਦੀ ਇਹਦੇ ਚ ਅਸ਼ਵਗੰਧ ਜਿਹੜੀ ਨਾੜਾਂ ਨੂੰ ਤਾਕਤ ਦਿੰਦੀ ਹੈ ਫਿਰ ਇਹਦੇ ਚ ਸ਼ਤਾਵਰ ਅਸ਼ਗੰਧ ਸ਼ਤਾਵਰ ਸ਼ਲਾਜੀਤ ਤਿੰਨ ਚੀਜ਼ਾਂ ਦਾ ਮਿਸ਼ਰਣ ਕਮਾਲ ਉਸ ਤੋਂ ਬਾਅਦ ਇਹਦੇ ਵਿੱਚ ਹੈਗਾ ਅਸ਼ੋਕਾ ਲੋਧਰਾ ਇਹ ਜਿਹੜਾ ਤੁਹਾਡੇ ਪੀਸੀਓਡੀ ਦੀ ਪ੍ਰੋਬਲਮ ਚ ਵੀ ਕੰਮ ਕਰਦਾ ਔਰ ਮੁਟਿਆਰ ਡਾਈਟ ਦਾ ਇੱਕ ਚਮਚ ਸਵੇਰੇ ਸ਼ਾਮ ਲੈਣਾ ਤੇ ਤੁਸੀਂ ਦੇਖੋਗੇ ਬਾਡੀ ਚ એનર્ਜੀ ਆ ਰਹੀ ਹੈ ਤਾਕਤ ਆ ਰਹੀ ਹੈ ਸਰੀਰ ਟੁੱਟਿਆ ਰਹਿੰਦਾ ਸੀ ਕਮਰ ਦੁਖਦੀ ਰਹਿੰਦੀ ਸੀ ਉਹਦੇ ਵਾਸਤੇ ਕਮਰ ਕਸ ਵੀ ਪਾਇਆ ਇਹਦੇ ਚ ਲਾਸਟ ਚ ਜਦੋਂ ਪੜੋਗੇ ਤੁਹਾਨੂੰ ਸਾਰੀ ਚੀਜ਼ ਮਿਲੂਗੀ ਇਹ ਚੀਜ਼ ਜਿਹੜੀਆਂ ਖਾਣ ਦੇ ਨਾਲ ਹੀ ਸਰੀਰ 'ਚ ਵੀ ਤਾਕਤ ਆਉਂਦੀ ਹੈ, ਵਾਲ ਝੜਦੇ ਟੁੱਟਦੇ ਆ ਉਹ ਰੁਕ ਜਾਂਦੇ ਆ, ਅੱਖਾਂ ਕਮਜ਼ੋਰ ਹੋ ਰਹੀਆਂ ਉਹ ਰੁਕ ਜਾਂਦੀਆਂ, ਜਿੰਨਾ ਮਾਦਾ ਭੈਣਾਂ ਦੇ ਅੱਖਾਂ ਦੇ ਥੱਲੇ ਕਾਲੇ ਕਾਲੇ ਘੇਰੇ ਆ ਜਾਂਦੇ ਆ ਉਹ ਰੁਕ ਜਾਂਦੇ ਆ। ਕਿਉਂ? ਕਿਉਂਕਿ ਇਹਦੇ ਵਿੱਚ ਮੈਦੋਹਰ ਬੜਿੰਗਾ ਦੀ ਲੋਹ ਪਈ ਆ। ਮੈਦੋਹਰ ਬੜਿੰਗਾ ਦੀ ਲੋਹ ਜਿਹੜੀ ਆ ਉਹ ਪੇਟ ਦੇ ਕੀੜੇ ਸਾਫ਼ ਕਰਕੇ ਬਾਡੀ ਦੀ ਆਇਰਨ ਨੂੰ ਕੰਪਲੀਟ ਕਰਦੀ ਆ। ਲੋਪ ਸਮੇ ਇੱਕ ਤਰ੍ਹਾਂ ਦੀ ਬੜਿੰਗਾ ਦਿ ਲੋ ਕੀ ਹੈ ਕਿ ਤੁਹਾਡੀ ਜਿਹੜੀ ਬਾਡੀ ਆ ਉਹ ਐਕਟਿਵ ਰਹੂਗੀ ਕਈ ਤਾਂ ਲੇਡੀਜ਼ ਸਾਡੀਆਂ ਜਿੰਨੀਆਂ ਵੀ ਮਾਤਾ ਭੈਣਾਂ ਨੇ ਇੰਡੀਆ ਤੋਂ ਵੀ ਬਾਹਰੋਂ ਵੀ ਜਿਹੜੇ ਜਿਆਦਾ ਹੈਗੇ ਲੋਕੀ ਅਫੋਰਡ ਵੀ ਕਰ ਲੈਂਦੇ ਨੇ ਔਰ ਸ਼ੌਕੀਨ ਵੀ ਨੇ ਸਾਡੀਆਂ ਮਾਤਾ ਭੈਣਾਂ ਵੀ ਅਸੀਂ ਜੀਣਾ ਅੱਛਾ ਜਿਉਣਾ ਅੱਛਾ ਖਾਣਾ ਅੱਛਾ ਪਹਿਨਣਾ ਉਹਨਾਂ ਵਾਸਤੇ ਇਹ ਬਹੁਤ ਗਜ਼ਬ ਦਾ ਇੱਕ ਫਾਰਮੂਲਾ ਹੈ ਇਹਨੂੰ 2-3 ਮਹੀਨੇ ਕਰ ਲਿਓ ਤੁਸੀਂ ਕਹੋਗੇ ਨਾ ਲਗੋਰੀਆ ਕੋਈ ਪ੍ਰੋਬਲਮ ਨਹੀਂ ਹੈ ਨਾ ਕੋਈ ਸਾਨੂੰ ਦਰਦਾਂ ਦੀ ਪ੍ਰੋਬਲਮ ਹੈ ਨਾ ਪੀਸੀਓਡੀ ਦੀ ਪ੍ਰੋਬਲਮ ਹੈ ਔਰ ਜਿਨ੍ਹਾਂ ਨੂੰ ਪੀਰੀਅਡ ਅੱਗੇ ਪਿੱਛੇ ਹੋ ਜਾਂਦੇ ਆ ਉਹਨਾਂ ਲਈ ਵੀ ਇਹ ਬਹੁਤ ਫਾਇਦੇਮੰਦ ਹੈ PCOD ਯਾਨੀ ਕਿ ਪੋਲੀਸਿਸਟਿਕ ਓਵਰੀ ਡਿਸੀਜ਼ ਸੋ ਅੱਜ ਕੱਲ ਦੇ ਟਾਈਮ ਵਿੱਚ ਭਾਵੇਂ ਕਿ ਪ੍ਰੋਬਲਮ ਬੜੀ ਆਮ ਦੇਖੀ ਜਾ ਰਹੀ ਹੈ ਬਹੁਤ ਸਾਰੀ ਫੀਮੇਲਸ ਦੇ ਵਿੱਚ PCOD ਦੀ ਪ੍ਰੋਬਲਮ ਦੇਖੀ ਜਾ ਰਹੀ ਹੈ ਜਿਸ ਦੇ ਨਾਲ ਮੰਥਲੀ ਸਰਕਲ ਜੋ ਹੈ ਸਹੀ ਨਹੀਂ ਚੱਲ ਪਾ ਰਿਹਾ ਪੀਰੀਅਡਸ ਵਿੱਚ ਦਿੱਕਤ ਹੁੰਦੀ ਹੈ ਕਦੇ ਕੁਝ ਦਿਨ ਵਿੱਚ ਹੀ ਜੋ ਹੈ ਸਰਕਲ ਕੰਪਲੀਟ ਹੋ ਜਾਂਦਾ ਹੈ ਕਈ ਵਾਰੀ ਬਹੁਤ ਜ਼ਿਆਦਾ ਦਿਨ ਦੇ ਬਾਅਦ ਪੀਰੀਅਡ ਸ਼ੁਰੂ ਹੁੰਦੇ ਨੇ ਸੋ ਆਖਿਰ PCOD ਦੀ ਪ੍ਰੋਬਲਮ ਹੁੰਦੀ ਕਿਉਂ ਹੈ ਜ਼ਰਾ ਇਸ ਨੂੰ ਤੁਸੀਂ ਥੋੜਾ ਜਿਹਾ ਜ਼ਰੂਰ ਸਮਝੋ ਸੋ ਪੋਲੀਸਿਸਟਿਕ ਓਵਰੀ ਡਿਸੀਜ਼ ਉਹਦਾ ਹੁੰਦਾ ਹੈ ਜਦੋਂ ਇੱਕ ਫੀਮੇਲ ਦੀ ਬਾਡੀ ਵਿੱਚ ਹਾਰਮੋਨਲ ਡਿਸਬੈਲੈਂਸ ਹੋਣ ਦੇ ਨਾਲ ఓਵਰੀ ਦੇ ਵਿੱਚ ਛੋਟੇ ਛੋਟੇ ਸਿਸਟ ਯਾਨੀ ਛੋਟੇ ਛੋਟੇ ਗੰਢਾ ਬਣਨ ਲੱਗਦੀਆਂ ਨੇ ਤੇ ਉਸ ਦੇ ਨਾਲ ਪੀਰੀਅਡ ਸਰਕਲ ਡਿਸਟਰਬ ਹੋਣ ਲੱਗਦਾ ਹੈ ਤੇ ਅੱਗੇ ਜਾ ਕੇ ਇਸ ਦੇ ਬਹੁਤ ਹੀ ਸਾਨੂੰ ਹੋਰ ਬੁਰੇ ਪ੍ਰਭਾਵ ਵੀ ਦੇਖਣ ਨੂੰ ਮਿਲਦੇ ਨੇ ਸਭ ਤੋਂ ਪਹਿਲਾਂ ਜੋ ਮੈਂ ਗੱਲ ਕਰਕੇ ਹਟੀਆਂ ਕਿ ਮੰਥਲੀ ਸਰਕਲ ਜੋ ਹੈ ਡਿਸਟਰਬ ਹੋ ਜਾਂਦਾ ਹੈ ਔਰ ਦੂਜੀ ਵੱਡੀ ਗੱਲ ਪ੍ਰੈਗਨੈਂਸੀ ਵਿੱਚ ਬਹੁਤ ਹੀ ਜ਼ਿਆਦਾ ਦਿੱਕਤ ਹੁੰਦੀ ਹੈ ਅੱਗੇ ਜਾ ਕੇ ਜਿਸ ਦੇ ਨਾਲ ਇੱਕ ਮਹਿਲਾ ਨੂੰ ਇੱਕ ਫੀਮੇਲ ਨੂੰ ਜੋ ਹੈ ਮਾਨਸਿਕ ਪਰੇਸ਼ਾਨੀ ਵੀ ਚੇਲਨੀ ਪੈਂਦੀ ਹੈ ਸਰੀਰਿਕ ਪਰੇਸ਼ਾਨੀ ਵੀ ਚੇਲਨੀ ਪੈਂਦੀ ਹੈ ਸੋ ਇਸ ਕਰਕੇ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ ਕਿ ਫੀਮੇਲਸ ਇਨਾਂ ਗੱਲਾਂ ਦਾ ਧਿਆਨ ਜ਼ਰੂਰ ਰੱਖਣ ਸਪੈਸ਼ਲੀ ਆਪਾਂ ਮਾਵਾਂ ਨੂੰ ਕਹਿਣਾ ਚਾਹਾਂਗੇ ਕਿ ਜਿਹੜੇ ਉਹਨਾਂ ਦੀਆਂ ਬੇਟੀਆਂ ਨੇ ਬੱਚੀਆਂ ਨੇ ਉਹਨਾਂ ਨੂੰ ਪਤਾ ਨਹੀਂ ਹੁੰਦਾ ਤਾਂ ਉਹਨਾਂ ਨਾਲ ਰੈਗੂਲਰ ਬੇਸਿਸ ਤੇ ਇਸ ਨੂੰ ਲੈ ਕੇ ਗੱਲ ਜ਼ਰੂਰ ਕਰਨ ਪੁੱਛਣ ਉਹਨਾਂ ਨੂੰ ਕਿ ਕੀ ਉਹਨਾਂ ਦਾ ਜੋ ਮੰਥਲੀ ਸਰਕਲ ਹੈ ਸਹੀ ਚੱਲ ਰਿਹਾ ਹੈ ਅਗਰ ਕਿਤੇ ਕੋਈ ਪਰੇਸ਼ਾਨੀ ਹੈ ਤਾਂ ਇੱਕ ਚੰਗੇ ਮਾਹੀ ਡਾਕਟਰ ਦੀ ਸਲਾਹ ਜ਼ਰੂਰ ਲੈਣੀ ਚਾਹੀਦੀ National Institute of Health and Research ਵੱਲੋਂ ਇੱਕ ਸਰਵੇ ਕੀਤਾ ਗਿਆ ਜਿਸ ਵਿੱਚ ਪਤਾ ਚੱਲਿਆ ਕਿ ਸਾਡੇ ਦੇਸ਼ ਵਿੱਚ ਤਕਰੀਬਨ 10% ਫੀਮੇਲਸ 10% ਮਹਿਲਾਵਾਂ ਨੂੰ ਪੀਸੀਓਡੀ ਦੀ ਪ੍ਰੋਬਲਮ ਹੈ ਇਸ ਲਈ ਟਾਈਮਲੀ ਜੋ ਹੈ ਇਹਨਾਂ ਗੱਲਾਂ ਦਾ ਧਿਆਨ ਜ਼ਰੂਰ ਰੱਖਣਾ ਚਾਹੀਦਾ ਹੈ ਦੂਜੇ ਪਾਸੇ ਅਸੀਂ ਗੱਲ ਕਰੀਏ ਲਿਕੋਰੀਆ ਦੀ ਜੋ ਪਰ ਅਸੀਂ ਪਹਿਲਾਂ ਵੀ ਇੱਕ ਵੀਡੀਓ ਬਣਾਈ ਸੀ ਜ ਉਸ ਤੋਂ ਬਾਅਦ Տਾਰੇ ਹੋਰ ਵੀ ਕਈ ਢੇਰ ਸਾਰੇ ਸਵਾਲ ਸਾਡੇ ਕੋਲ ਇਸ ਨੂੰ ਲੈ ਕੇ ਆਏ ਇਸੇ ਟ੍ਰੀਟਮੈਂਟ ਨੂੰ ਲੈ ਕੇ ਬਹੁਤ ਸਾਰੇ ਸਵਾਲ ਆਏ ਸੋ ਕਈ ਫੀਮੇਲਸ ਨੂੰ ਕਈ ਮਹਿਲਾਵਾਂ ਨੂੰ ਬਹੁਤ ਹੀ ਸਾਲਾਂ ਤੋਂ ਇਹ ਪ੍ਰੋਬਲਮ ਸੀ ਔਰ ਸਹੀ ਕੋਈ ਇਲਾਜ ਨਹੀਂ ਮਿਲ ਪਾਰਾ ਸੀ ਆਯੁਰਵੇਦ ਦੇ ਵਿੱਚ ਬਹੁਤ चंगे और कामयाब जो है नुस्खे और तरीके दसे जाते हैं जिस दे तुसी चाहे आपको की गल कर लिए चाहे कि आप पीसीओडी की गल कर लिए उसको तू परेशानियों तो राहत मिल सकती है सो अज इस गल कर जा रहे हैं जी स्वागत है तोड़ा सारा का खास हैल्थ अवेयरनैस प्रोग्राम हैल्थ एडवाइस विथ हरजोत कौर और बार फिर तो असिटे सारी जानकारी इकट्ठी की है जी वैदबान आयुर्वैद एम डी मिसर सुभाष गोयल जी तो स्वागत करते हैं उन्होंगत है ਸਾਰੇ ਦਾ ਖਾਸ ਗੱਲਾਂ ਖਾਸ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਆ ਕਰਦੇ ਆ ਸ਼ੁਰੂਆਤ ਅੱਜ ਦੇ ਪ੍ਰੋਗਰਾਮ ਦੀ ਹਾਂਜੀ ਸਤਿ ਸ੍ਰੀ ਅਕਾਲ ਜੀ ਨਮਸਕਾਰ ਅੱਜ ਗੱਲ ਕਰਾਂਗੇ ਮੋਟਿਆ ਮੋਟਿਆ ਇੱਕ ਇਸ ਤਰ੍ਹਾਂ ਦਾ ਸ਼ਬਦ ਹੈ ਜਿਹਨੂੰ ਕਹਿੰਦੇ ਹੀ ਮਤਲਬ ਸਾਡੀਆਂ ਮਾਤਾ ਭੈਣਾਂ ਦੇ ਵਿੱਚ ਜੋਸ਼ ਆ ਜਾਂਦਾ ਤੇ ਇਹਦੇ ਵਿੱਚ ਕੀ ਹੈ ਕਿ ਬਹੁਤ ਸਾਰੀਆਂ ਸਾਡੀਆਂ ਮਾਤਾ ਭੈਣਾਂ ਨੇ ਜਿਨ੍ਹਾਂ ਨੂੰ ਇੰਟਰਨਲ ਪ੍ਰੋਬਲਮਸ ਰਹਿੰਦੀਆਂ ਨੇ ਸੜੇ ਕੋਲ ਆਉਂਦੀ ਆ ਨੇ ਔਰ ਸਾਡੇ ਵੈਦ ਜੀ ਨਾਲ ਸਾਡੇ ਡਾਕਟਰਸ ਨਾਲ ਬਹੁਤ ਖੁੱਲ ਕੇ ਗੱਲ ਕਰਦੀ ਆ ਨੇ ਅੱਛਾ ਲੱਗਦਾ ਕਿ ਲੇਡੀਜ਼ ਆਪਣੇ ਟ੍ਰੀਟਮੈਂਟ ਕਰਨਾ ਚਾਹੁੰਦੀ ਆ ਨੇ ਔਰ ਉਹਨਾਂ ਨੂੰ ਕੋਈ ਰਸਤਾ ਨਹੀਂ ਮਿਲਦਾ ਰਾਈਟ ਔਰ ਮੈਂ ਤੁਹਾਨੂੰ ਦੂਸਰੀ ਗੱਲ ਦੱਸਦਾ ਕਿ ਇੱਕ ਪੀਸੀਓਡੀ ਦਾ ਪ੍ਰੋਬਲਮ ਔਰ ਇੱਕ ਲਿਕੋਰੀਆ ਦਾ ਪ੍ਰੋਬਲਮ ਇਹ ਦੋ ਪ੍ਰੋਬਲਮ ਬਹੁਤ ਜ਼ਬਰਦਸਤ ਨੇ ਔਰ ਇਹ ਜਿਸ ਵੀ ਮੇਰੀ ਮਾਤਾ ਭੈਣ ਨੂੰ ਹੋ ਜਾਂਦੀ ਆ ਨੇ ਪ੍ਰੋਬਲਮ ਸੱਚ ਜਾਣਿਓ ਕਿ ਇੱਕ ਤਾਂ ਉਹ ਦੱਸ ਦਿਆ ਨਹੀਂ ਕਿਸੇ ਨੂੰ ਜਲਦੀ ਗੱਲ ਹੀ ਨਹੀਂ ਕਰਦੀਆਂ ਔਰ ਫਿਰ ਜੇ ਗੱਲ ਕਰਦੀਆਂ ਵੀ ਨੇ ਤਾਂ ਉਹ ਕੋਈ ਸਹੀ ਢੰਗ ਦੀ ਟ੍ਰੀਟਮੈਂਟ ਨਹੀਂ ਮਿਲਦੀ ਤੇ ਸਾਡੇ ਜਿਹੜੇ ਵੈਦ ਦਾ ਬਹੁਤ ਪੁਰਾਣੇ ਵੈਦ ਦਾ ਉਚਕੋਟੀ ਦੇ ਵੈਦਾਂ ਉਹਨਾਂ ਨੇ ਫਿਰ ਇੱਕ ਫਾਰਮੂਲੇਸ਼ਨ ਤਿਆਰ ਕੀਤਾ ਮੈਂ ਤੁਹਾਨੂੰ ਮੈਂ ਤੁਹਾਨੂੰ ਨਾ ਉਹ ਚੀਜ਼ਾਂ ਦੱਸੂਗਾ ਜਿਹੜੀਆਂ ਤੁਸੀਂ ਵੈਬਸਾਈਟ ਤੇ ਜਾ ਕੇ ਲੈ ਸਕਦੇ ਹੋ ਘਰੇ ਬੈਠੇ ਵੀ ਆਪਣੀ ਵੈਬਸਾਈਟ ਹੈ www.vaidwan.com ਉਹ ਅੱਗੇ ਲਿਖੀ ਵੀ ਹੋਈ ਹੈ ਸਕਰੀਨ ਤੇ ਤੁਸੀਂ ਉਹਦੇ ਤੇ ਜਾਣਾ ਜਦੋਂ ਵੀ ਜਾਣਾ ਆਰਾਮ ਨਾਲ ਬੈਠ ਕੇ ਸਰਚ ਕਰੋ ਆਪਣੇ ਬਾਰੇ ਦੇਖੋ ਊਮੈਨਸ ਦਾ ਕੈਬਨ ਲੱਗ ਹੈ ਮੈਨਸ ਦਾ ਉਹਦੇ ਤੇ ਅਲੱਗ ਹੈ ਹਰ ਤਰ੍ਹਾਂ ਦਾ ਬਿਊਟੀ ਦਾ ਅਲੱਗ ਹੈ ਹੈਅਰਸ ਦਾ ਅਲੱਗ ਹੈ ਤੁਸੀਂ ਉੱਤੇ ਜਿਹੜੀ ਵੀ ਚੀਜ਼ ਦੇਖਣੀ ਚਾਹੁੰਦੇ ਹੋ ਦੇਖ ਸਕਦੇ ਹੋ ਜੇ ਪਾਈਲਸ ਦੀ ਬਿਮਾਰੀ ਹੈ ਕੋਈ ਵੀ ਹੈ ਉੱਤੇ ਦੇਖੋ ਤੇ ਉਹਦੇ ਤੇ ਅਸੀਂ ਇਹ ਪਾਇਆ ਇਹਦੇ ਚ ਸ਼ਿਲਾਜੀਤ ਹੈ ਦੇਖੋ ਲੇਡੀਜ਼ ਵਾਸਤੇ ਸ਼ਿਲਾਜੀਤ ਬਹੁਤ ਇਫੈਕਟਿਵ ਆ ਉਹ ਵੀ ਸੂਰਿਆਤਾਪੀ ਹੋਣੀ ਚਾਹੀਦੀ ਆ ਜੇ ਨਾਰਮਲ ਸ਼ਿਲਾਜੀਤ ਪੱਥਰਾਂ ਦੀ ਦੇਤੀ ਆਪਾਂ ਹੈ ਤਾਂ ਸਾਰਾ ਪਹਾੜ ਦਾ ਪਸੀਨਾ ਹੀ ਹੈ ਪਰ ਜਿਹੜਾ ਸ਼ੂर्यਤ ਅਪੀਛਲਾਜੀਤ ਬਣਦਾ ਉਹ ਫਿਰ ਉਹਦੇ ਚ ਹੀ ਬਣਦਾ ਉਹ ਲੇਡੀਜ਼ ਵਾਸਤੇ ਬਹੁਤ ਇਫੈਕਟਿਵ ਹੈ ਇਹਦੇ ਚ ਅਸ਼ਵਗੰਧ ਜਿਹੜੀ ਨਾੜਾਂ ਨੂੰ ਤਾਕਤ ਦਿੰਦੀ ਹੈ ਫਿਰ ਇਹਦੇ ਚ ਸ਼ਤਾਵਰ ਅਸ਼ਗੰਧ ਸ਼ਤਾਵਰ ਸ਼ਲਾਜੀਤ ਤਿੰਨ ਚੀਜ਼ਾਂ ਦਾ ਮਿਸ਼ਰਣ ਕਮਾਲ ਉਸ ਤੋਂ ਬਾਅਦ ਇਹਦੇ ਵਿੱਚ ਹੈਗਾ ਅਸ਼ੋਕਾ ਲੋਧਰਾ ਇਹ ਜਿਹੜਾ ਤੁਹਾਡੇ ਪੀਸੀਓਡੀ ਦੀ ਪ੍ਰੋਬਲਮ 'ਚ ਵੀ ਕੰਮ ਕਰਦਾ ਮਤਲਬ ਲੇਡੀਜ਼ ਨੂੰ ਇਹ ਸਮਝਣਾ ਵੀ ਇੱਕ ਇੱਕ ਸਿੰਗਲ ਮਤਲਬ ਪੈਕ ਆ ਇਹਨੂੰ ਮੈਂ ਕਹਿੰਦਾ ਹੁਣ ਨਾ ਮੇਰੀ ਭੈਣ ਇਹ ਕੁਝੇ ਚ ਸਮੁੰਦਰ ਵਾਲੀ ਗੱਲ ਹੈ ਵੀ ਇੱਕ ਬੋਤਲ ਦੇ ਵਿੱਚ ਤੇਰੇ ਸਾਰੀਆਂ ਬਿਮਾਰੀਆਂ ਬਾਰੇ ਕਾਫੀ ਕੰਮ ਕੀਤਾ ਗਿਆ ਬੈਦਜੀ ਵੱਲੋਂ ਔਰ ਇਹ ਜਿਹੜੀ ਮਟਿਆਰ ਪਾਊਡਰ ਹੈ ਇਹਨੂੰ ਅਸੀਂ ਮਟਿਆਰ ਡਾਈਟ ਦਾ ਨਾਮ ਤਾਂ ਦੇਤਾ ਕਿ ਸਾਡੀਆਂ ਮਾਤਾ ਭੈਣਾਂ ਲਈ ਇਹ ਇੱਕ ਵਰਲਡ ਜਿਹੜਾ ਹੈਗਾ ਉਹ ਅਲੱਗ ਰਹੂਗਾ ਵੀ ਸਾਡੀ ਮਟਿਆਰ ਡਾਈਟ ਜਿਹੜੀ ਸਾਡੇ ਲਈ ਬਹੁਤ ਗੁਣਕਾਰੀ ਆ ਔਰ ਮਟਿਆਰ ਡਾਈਟ ਦਾ ਇੱਕ ਚਮਚ ਸਵੇਰੇ ਸ਼ਾਮ ਲੈਣਾ ਤੇ ਤੁਸੀਂ ਦੇਖੋਗੇ ਬਾਡੀ ਚ એનર્ਜੀ ਆ ਰਹੀ ਆ ਤਾਕਤ ਆ ਰਹੀ ਸਰੀਰ ਟੁੱਟਿਆ ਰਹਿੰਦਾ ਸੀ ਕਮਰ ਦੁਖਦੀ ਰਹਿੰਦੀ ਸੀ ਉਹਦੇ ਵਾਸਤੇ ਕਮਰ ਕਸ ਵੀ ਪਾਇਆ ਇਹਦੇ ਚ ਲਾਸਟ ਚ ਜਦੋਂ ਪੜੋਗੇ ਤੁਹਾਨੂੰ ਸਾਰੀ ਚੀਜ਼ ਮਿਲੂਗੀ ਇਹ ਚੀਜ਼ ਜਿਹੜੀਆਂ ਖਾਣ ਦੇ ਨਾਲ ਹੀ ਸਰੀਰ 'ਚ ਵੀ ਤਾਕਤ ਆਉਂਦੀ ਹੈ, ਵਾਲ ਝੜਦੇ ਟੁੱਟਦੇ ਆ ਉਹ ਰੁਕ ਜਾਂਦੇ ਆ, ਅੱਖਾਂ ਕਮਜ਼ੋਰ ਹੋ ਰਹੀਆਂ ਉਹ ਚੁੱਕ ਰੁਕ ਜਾਂਦੀਆਂ, ਜਿਹਨਾਂ ਮਾਦਾ ਪੈਣਾਂ ਦੇ ਅੱਖਾਂ ਦੇ ਥੱਲੇ ਕਾਲੇ ਕਾਲੇ ਘੇਰੇ ਆ ਜਾਂਦੇ ਆ ਉਹ ਰੁਕ ਜਾਂਦੇ ਆ। ਕਿਉਂ? ਕਿਉਂਕਿ ਇਹਦੇ ਵਿੱਚ ਮੇਧੋਹਰ ਬੜਿੰਗਾਂ ਦੀ ਲੋਹ ਪਈ ਆ। ਮੇਧੋਹਰ ਬੜਿੰਗਾਂ ਦੀ ਲੋਹ ਜਿਹੜੀ ਆ ਉਹ ਪੇਟ ਦੇ ਕੀੜੇ ਸਾਫ਼ ਕਰਕੇ ਬਾਡੀ ਦੀ ਆਇਰਨ ਨੂੰ ਕੰਪਲੀਟ ਕਰਦੀ ਆ। ਲੋਹ ਭਸਮ ਹੈ ਇੱਕ ਤਰ੍ਹਾਂ ਦੀ ਬੜਿੰਗਾਂ ਦੀ ਲੋਹ ਪੇਟ ਦੇ ਕੀੜੇ ਵੀ ਸਾਫ ਹੋ ਜਾਂਦੇ ਕਿਉਂਕਿ ਉਹ ਤੇ ਹੁੰਦੇ ਹੀ ਆਪਾਂ ਉਹਦੇ ਲਈ ਤਾਂ ਕੋਈ ਦਵਾਈ ਲੈਂਦੇ ਨਹੀਂ ਤਾਂ ਸਭ ਦੇ ਆ ਮੇਰੇ ਵੀ ਆ ਤੁਹਾਡੇ ਵੀ ਆ ਬੱਚਿਆਂ ਦੇ ਵੀ ਆ ਉਹ ਜੇ ਆਪਾਂ ਕਦੇ ਮਹੀਨੇ ਦੋ ਮਹੀਨੇ ਚੋਂ ਸਫਾਈ ਕਰਦੇ ਰਹੀਏ ਤਾਂ ਸਰੀਰ ਵੈਸੇ ਹੀ ਤੰਦਰੁਸਤ ਰਹੂਗਾ ਤੇ ਹੁਣ ਕਈ ਲੋਕ ਕਹਿੰਦੇ ਨੇ ਆ ਕਿ ਗੁਰਸੰਗ ਅਸੀਂ ਤਾਂ ਕੋਈ ਖਾਂਦੇ ਪੀਂਦੇ ਵੀ ਨਹੀਂ ਸਾਨੂੰ ਫੈਟੀ ਲਿਵਰ ਕਿਉਂ ਹੋ ਗਿਆ ਕਿਉਂਕਿ ਅਸੀਂ ਜਿਹੜੀਆਂ ਚੀਜ਼ਾਂ ਖਾਂਦੇ ਆ ਨਾ ਬਾਸੀ ਵਾਈਆਂ ਉਹ ਖਾਖਾ ਕੇ ਅੰਦਰ ਕੀੜੇ ਜਰਮ ਬਰਮ ਇਨਫੈਕਸ਼ਨ ਪੈਦਾ ਹੋ ਜਾਂਦੀ ਹੈ ਉਹਦੇ ਨਾਲ ਲੀਵਰ ਤੇ ਇਨਫੈਕਸ਼ਨ ਹੁੰਦੀ ਹੈ ਤੇ ਦੂਜੀ ਗੱਲ ਮੁਟਿਆਰ ਡਾਈਟ ਜਿਹੜੀ ਆ ਇਹ ਤੁਹਾਨੂੰ ਇਹ ਕਾਫੀ ਚੀਜ਼ਾਂ ਤੋਂ ਬਚਾਊਗੀ ਜਿੰਨੀਆਂ ਸਾਡੀਆਂ ਮਾਤਾ ਪਿਡਾ ਨੇ ਉਹਨਾਂ ਵਾਸਤੇ ਸਪੈਸ਼ਲ ਹੈਗੀ ਆ ਤੇ ਜਿਨ੍ਹਾਂ ਨੂੰ ਪੀਸੀਓਡੀ ਦਾ ਪ੍ਰੋਬਲਮ ਨਾਲ ਹੈਗਾ ਉਹਨਾਂ ਨੂੰ ਅਸੀਂ ਪੀਸੀਓਡੀ ਦਾ ਗੋਲੀ ਦਿੰਨੇ ਆ ਇਹ ਗੋਲੀ ਦੇ ਉੱਤੇ ਸਪੈਸ਼ਲ ਦਾ ਨਾਂ ਹੀ ਪੀਸੀਓਡੀ ਲਿਖਿਆ ਹੋਇਆ ਆ ਤਾਂ ਕਿ ਕੋਈ ਡਿਮਾਂਡ ਚ ਹੋਈ ਨਾ ਰਹੇ ਇਹਨੂੰ ਜਦੋਂ ਤੁਸੀਂ ਗੂਗਲ ਤੇ ਜਾ ਕੇ ਪੀਸੀਓਡੀ ਬਾਰੇ ਪੜ੍ਹੋਗੇ ਤੁਹਾਨੂੰ ਪਤਾ ਲੱਗੂਗਾ ਪਰ ਬੈਦਵਾਨ ਲਿਖ ਲਿਓ ਨਾਲ ਫਿਰ ਇਹ ਚ ਦਿੱਤਾ ਸੀ ਨਾਰੀ ਗਜ ਕੇਸਰੀ ਪਾਊਡਰ ਨਾਰੀ ਗਜ ਬਦਲੋ ਨਾਰੀ ਗਜ ਦਾ ਮਤਲਬ ਹਾਥੀ ਨਾਰੀ ਦੇ ਵਿੱਚ ਹਾਥੀ ਜਿੰਨਾ ਬਲ ਕਹਿਣ ਦੀਆਂ ਗੱਲਾਂ ਨਹੀਂ ਪਰ ਸਾਡੇ ਬਾਡੀ ਦੇ ਵਿੱਚ ਜਿਹੜਾ ਬਲ ਉਹ ਤੇ ਹਾਥੀ ਤੋਂ ਵੀ ਜ਼ਿਆਦਾ ਹੈ ਕਿਉਂਕਿ ਇੱਕ ਛੋਟੀ ਜੀ ਨਾਰੀ ਇੱਕ ਵੱਡੇ ਹਾਥੀ ਨੂੰ ਇੱਕ ਛਾਂਟੇ ਨਾਲ ਨਚਾ ਲੈਂਦੀ ਹੈ ਜਿੰਨੇ ਚਾਹਤੇ ਆਂਦੀ ਆ ਤਾਂ ਨਾਰੀ ਗੱਜ ਕੇਸਰੀ ਜਿਹੜਾ ਹੈਗਾ ਇਹ ਪਾਊਡਰ ਤੇ ਇੱਕ ਇਹ ਹੈਗਾ ਨੰਬਰ 1 ਔਰ ਨੰਬਰ 2 ਸੌਰੀ ਤੇ ਇਹ ਹੈਗਾ ਨੰਬਰ 1 ਇਹ ਦੋਨੋਂ ਦੇਣੇ ਪੈਂਦੇ ਆ ਇਹਦੇ ਨਾਲ ਕੀ ਹੈ ਕਿ ਤੁਹਾਡੀ ਜਿਹੜੀ ਬਾਡੀ ਆ ਉਹ ਐਕਟਿਵ ਰਹੂਗੀ ਕਈ ਤਾਂ ਲੇਡੀਜ਼ ਸਾਡੀਆਂ ਜਿੰਨੀਆਂ ਵੀ ਮਾਤਾ ਭੈਣਾਂ ਨੇ ਇੰਡੀਆ ਤੋਂ ਵੀ ਬਾਹਰੋਂ ਵੀ ਜਿਹੜੇ ਜ਼ਿਆਦਾ ਹੈਗੇ ਲੋਕੀ ਅਫੋਰਡ ਵੀ ਕਰ ਲੈਂਦੇ ਨੇ ਔਰ ਸ਼ੌਕੀਨ ਵੀ ਨੇ ਸਾਡੀਆਂ ਮਾਤਾ ਭੈਣਾਂ ਵੀ ਅਸੀਂ ਜੀਣਾ ਅੱਛਾ ਜਿਉਣਾ ਅੱਛਾ ਖਾਣਾ ਅੱਛਾ ਪਹਿਨਣਾ ਉਹਨਾਂ ਵਾਸਤੇ ਇਹ ਬਹੁਤ ਗਜ਼ਬ ਦਾ ਇੱਕ ਫਾਰਮੂਲਾ ਹੈ ਇਹਨੂੰ 2-3 ਮਹੀਨੇ ਕਰ ਲਿਓ ਤੁਸੀਂ ਕਹੋਗੇ ਨਾ ਲਗੋਰੀਆ ਕੋਈ ਪ੍ਰੋਬਲਮ ਰਹੀ ਹੈ ਨਾ ਕੋਈ ਸਾਨੂੰ ਦਰਦਾਂ ਦੀ ਪ੍ਰੋਬਲਮ ਹੈ ਨਾ ਪੀਸੀਓਡੀ ਦੀ ਪ੍ਰੋਬਲਮ ਹੈ ਔਰ ਜਿਨ੍ਹਾਂ ਨੂੰ ਪੀਰੀਅਡ ਅੱਗੇ ਪਿੱਛੇ ਹੋ ਜਾਂਦੇ ਆ ਉਹਨਾਂ ਲਈ ਵੀ ਇਹ ਬਹੁਤ ਫਾਇਦੇਮੰਦ ਹੈ ਇਹਦਾ ਬਹੁਤ ਅੱਛੇ ਤਰੀਕੇ ਨਾਲ ਇਸਤੇਮਾਲ ਤੁਸੀਂ ਕਰ ਸਕਦੇ ਹੋ ਅੱਜ ਦੇ ਲਈ ਐਨਐ ਸਤਿ ਸ੍ਰੀ ਅਕਾਲ ਜਉਂਦੇ ਵਸਦੇ ਰਹੋ ਚੜ੍ਹਦੀ ਕਲਾ ਚ ਰਹੋ ਸਾਰੀਆਂ ਮਾਤਾ ਭੈਣਾਂ ਨੂੰ ਵੀਰਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਨਮਸਕਾਰ ਸੋ ਜਾਣਿਆ ਤੁਸੀਂ ਕਿ ਕਿਵੇਂ ਤੁਸੀਂ ਪੀਸੀਓਡੀ ਔਰ ਲਿਕੋਰੀਆ ਤੋਂ ਇਸ ਪਰੇਸ਼ਾਨੀ ਤੋਂ ਰਾਹਤ ਪਾ ਸਕਦੇ ਹੋ ਆਯੁਰਵੈਦਿਕ ਮਦਦ ਦੇ ਨਾਲ ਸੋ ਜ਼ਰੂਰ ਇਹਨਾਂ ਗੱਲਾਂ ਵੱਲ ਤੁਸੀਂ ਧਿਆਨ ਰੱਖੋ ਕਿਉਂਕਿ ਇਹਨਾਂ ਪ੍ਰੋਬਲਮਜ਼ ਇਹਨਾਂ ਹੈਲਥ ਇਸ਼ੂਜ਼ ਇਹਨਾਂ ਲਈ ਅੱਗੋਂ ਜਾ ਕੇ ਫੀਮੇਲਸ ਵਿੱਚ ਕਮਜ਼ੋਰੀ ਬਹੁਤ ਜ਼ਿਆਦਾ ਆ ਜਾਂਦੀ ਹੈ ਹੱਡ ਪੈਰ ਦੁਖਣ ਲੱਗਦੇ ਨੇ ਬਾਡੀ ਵਿੱਚ ਕਿਤੇ ਕਿਤੇ ਪੇਨ ਰਹਿਣ ਲੱਗਦਾ ਹੈ ਸੋ ਅਗਰ ਅਸੀਂ ਪੀਸੀਓਡੀ ਦੀ ਪ੍ਰੋਬਲਮ ਦੀ ਗੱਲ ਕਰਦੇ ਹਾਂ ਤਾਂ ਫੇਸ ਤੇ ਅਣਚਾਹੇ ਵਾਲ ਆ ਜਾਂਦੇ ਨੇ ਬਾਡੀ ਤੇ ਕਈ ਥਾਵਾਂ ਤੇ ਅਣਚਾਹੇ ਵਾਲ ਜੋ ਹੈ ਆਣੇ ਸ਼ੁਰੂ ਹੁੰਦੇ ਨੇ ਸੋ ਟਾਈਮਲੀ ਇਹਨਾਂ ਪ੍ਰੋਬਲਮ ਸੋ ਤੁਸੀਂ ਵੱਤ ਸਕਦੇ ਹੋ ਜੇਕਰ ਤੁਸੀਂ ਸਹੀ ਰਾਹਵਲ ਤੁਰਦੇ ਹੋ ਇਜ਼ਾ ਇਲਾਜ ਤੁਸੀਂ ਸਹੀ ਰਾਹਵਲ ਚਲਦੇ ਹੋਏ ਕਰ ਲੈਣੇ ਹੋ ਸੋ ਜ਼ਰੂਰ ਅਗਰ ਹੋਰ ਵੀ ਕੋਈ ਤੁਹਾਡੇ ਸਵਾਲ ਹੋਣ ਤਾਂ ਤੁਸੀਂ ਕਮੈਂਟ ਸੈਕਸ਼ਨ ਵਿੱਚ ਵੀ ਆਪਣੇ ਸਵਾਲ ਸਾਡੇ ਨਾਲ ਜ਼ਰੂਰ ਸਾਂਝੇ ਕਰ ਸਕਦੇ ਹੋ ਧੰਨਵਾਦ ਕਰਦੇ ਹਾਂ ਅਸੀਂ ਸੁਭਾਸ਼ ਗੁਇਲ ਜੀ ਦਾ ਜੋ ਹਰ ਵਾਰ ਟੇ ਸਾਰੀ ਜਾਣਕਾਰੀ ਤੇ ਸਾਰੇ ਨੁਸਖੇ ਤੁਹਾਡਾ ਸਾਂਝੇ ਕਰਦੇ ਨੇ ਤੇ ਵੀਡੀਓ ਚੰਗੀ ਲੱਗੀ ਹੈ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ ਜੀ ਕਮੈਂਟ ਸੈਕਸ਼ਨ ਵਿੱਚ ਤਾਂ ਆਪਣੇ ਸੁਝਾਅ ਔਰ ਆਪਣੇ ਸਵਾਲ ਤੁਸੀਂ ਲਿਖ ਕੇ ਜ਼ਰੂਰ ਭੇਜਣਾ ਹੀ ਹਾਲ ਦੇ ਨਾਲ ਹੈਲਥ ਐਡਵਾਈਸ ਵਿਦ ਹਰਜੋ कौर एट दी कॉम से भी ईमेल करके अपने सुझाव मेरे नर बाकिया भी ये वीडियो जरूर शेयर करना पेज हल तक फॉलो नहीं किया फॉलो कर लो यूट्यूब चैनल हैल्थ एडवाइस विद हरजोत कौर को सबसक्राइब नहीं किया फटाफट सबसक्राइब कर लो मिलेंगे जल्दी ही सेहत में जुड़ी होर खास जानकारी दे फिलहाल ही दि जी इजाजत सत श्रीकाल